ਮੁੱਖ ਤੌਰ ਤੇ ਤਾਂ ਇਹ ਅੱਜ ਦਾ ਜਿਹੜਾ ਇਹ ਬਹੁਤ ਵੱਡਾ ਜਿਹੜਾ ਰੋਹ ਭਰਪੂਰ ਧਰਨਾ ਦਿੱਤਾ ਜਾ ਰਿਹਾ, ਇਹ ਨਰੇਗਾ ਵਰਕਰਾਂ ਦੇ ਵੱਲੋਂ ਹੈ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਨਰੇਗਾ ਜਿਹੜੀ ਸਕੀਮ ਹੈ, ਇਹਦੇ ਤੇ ਬਹੁਤ ਵੱਡਾ ਹਮਲਾ ਕੇਂਦਰ ਦੀ ਸਰਕਾਰ ਵੱਲੋਂ ਬੋਲਿਆ ਜਾ ਰਿਹਾ ਹੈ। ਲਗਾਤਾਰ ਮਨਰੇਗਾ ਦਾ ਬਜਟ ਘਟਾਇਆ ਜਾ ਰਿਹਾ ਹੈ ਔਰ ਤਰ੍ਹਾਂ ਤਰ੍ਹਾਂ ਦੀਆਂ ਇਹਦੇ 'ਚ ਮਤਲਬ ਬੰਦਸ਼ਾਂ ਲਾ ਕੇ ਇਹਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਪਿਛਲੇ ਕਾਫੀ ਸਮੇਂ ਤੋਂ ਲੜ ਰਹੇ ਹਾਂ ਕਿ ਸੌ ਦਿਨ ਜਿਹੜਾ ਰੁਜ਼ਗਾਰ ਦੀ ਗਰੰਟੀ ਹੈ, ਪਹਿਲੀ ਗੱਲ ਤਾਂ ਸੌ ਦਿਨ ਕੰਮ ਮਿਲਦਾ ਹੀ ਨਹੀਂ ਔਰ ਵੀਹ ਪੱਚੀ ਦਿਨਾਂ ਤੋਂ ਵੱਧ ਅੱਜ ਤੱਕ ਕਦੇ ਕੰਮ ਨਹੀਂ ਮਿਲਿਆ। ਔਰ ਜੇ ਸੌ ਦਿਨ ਦਾ ਕੰਮ ਵੀ ਦੇਣਾ ਤਾਂ ਦੋ ਲੱਖ ਸੱਤਰ ਹਜ਼ਾਰ ਕਰੋੜ ਰੁਪਏ ਦਾ ਬਜਟ ਚਾਹੀਦਾ। ਔਰ ਪਿਛਲੇ ਸਾਲ ਮੋਦੀ ਸਰਕਾਰ ਨੇ ਸੱਠ ਹਜ਼ਾਰ ਕਰੋੜ ਰੁਪਏ ਦਾ ਬਜਟ ਤੈਅ ਕੀਤਾ ਸੀ, ਇਸ ਵਾਰ ਛਿਆਸੀ ਹਜ਼ਾਰ ਕਰੋੜ ਰੁਪਏ ਦਾ। ਇਹਦੇ ਨਾਲ ਸਾਲ ਦੇ ਵਿੱਚ ਵੀਹ ਪੱਚੀ ਦਿਨਾਂ ਤੋਂ ਵੱਧ ਕੰਮ ਨਹੀਂ ਮਿਲ ਸਕਦਾ। ਔਰ ਅਸੀਂ ਮੰਗ ਕੀ ਕਰਦੇ ਹਾਂ ਕਿ ਅੱਜ ਦੀ ਮਹਿੰਗਾਈ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਤਾਂ ਵੀ ਮਨਰੇਗਾ ਦਾ ਜਿਹੜਾ ਕੰਮ ਹੈ, ਸੌ ਦੀ ਬਜਾਏ ਇਹ ਦੋ ਸੌ ਦਿਨਾਂ ਦੀ ਜਿਹੜੀ ਹੈ ਗਰੰਟੀ ਕੀਤੀ ਜਾਏ, ਕਾਨੂੰਨ ਦੇ ਵਿੱਚ ਜਿਹੜੀ ਹੈ ਅਮੈਂਡਮੈਂਟ ਕੀਤੀ ਜਾਏ, ਸੌ ਦੀ ਬਜਾਏ ਦੋ ਸੌ ਦਿਨ ਕੰਮ ਜਿਹੜਾ ਇਹ ਹੋਵੇ। ਇੱਕ ਇਹਦੇ 'ਚ ਕਈ ਤਰ੍ਹਾਂ ਦੇ ਢੰਗ ਨਾਲ ਜਿਹੜੀ ਹੈ ਤਿੰਨ ਸਾਢੇ ਤਿੰਨ ਸੌ ਵੱਧ ਤੋਂ ਵੱਧ ਜਿਹੜੀ ਹੈ ਲੋਕਾਂ ਨੂੰ ਪੇਮੈਂਟ ਕੀਤੀ ਜਾਂਦੀ ਹੈ, ਉਹਨੂੰ ਦਿਹਾੜੀ ਕਹਿ ਲਓ, ਕੁਛ ਕਹਿ ਲਓ। ਸਾਡੀ ਮੰਗ ਇਹ ਹੈ ਵੀ ਘੱਟੋ ਘੱਟ ਇਸ ਮਹਿੰਗਾਈ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਹਜ਼ਾਰ ਰੁਪਈਆ ਇਹ ਦਿਹਾੜੀ ਜਿਹੜੀ ਹੈ ਮਨਰੇਗਾ ਕਾਮਿਆਂ ਨੂੰ ਦਿੱਤੀ ਜਾਵੇ। ਇਹ ਸੈਕਿੰਡ ਸਾਡੀ ਮੰਗ ਹੈ। ਥਰਡ ਹੈ ਵੀ ਭਗਵੰਤ ਮਾਨ ਸਰਕਾਰ ਨੇ ਇੱਕ ਨਵਾਂ ਚੰਦ ਚਾੜ੍ਹਿਆ। ਜਿਹੜੇ ਕੰਮ ਅੱਗੇ ਮਨਰੇਗਾ ਵਰਕਰ ਕਰਦੇ ਸੀ, ਮਿਸਾਲ ਦੇ ਤੌਰ ਤੇ ਛੱਪੜਾਂ ਦੀ ਸਫਾਈ ਦਾ ਸਵਾਲ ਹੈ ਔਰ ਨਹਿਰਾਂ ਦੀ ਸਫਾਈ ਦਾ, ਨਹਿਰਾਂ ਦੇ ਕੰਢਿਆਂ ਦੀ ਸਫਾਈ ਦਾ ਸਵਾਲ ਹੈ, ਸੜਕਾਂ ਦੇ ਬਰਮ ਸਾਫ਼ ਕਰਨ ਦਾ ਕੰਮ ਹੈ, ਰਾਹ ਸਾਫ਼ ਕਰਨ ਦਾ ਕੰਮ ਸੀ, ਇਹ ਸਾਰੇ ਕੰਮ ਭਗਵੰਤ ਮਾਨ ਨੇ ਬੰਦ ਕਰਕੇ ਕਹਿੰਦੇ ਜੇ ਇੱਥੇ ਠੇਕੇ ਤੇ ਕਰਵਾਇਆ ਕਰਾਂਗੇ। ਇਹਦਾ ਮਤਲਬ ਹੈ ਮਜ਼ਦੂਰਾਂ ਕੋਲੋਂ ਤਾਂ ਕੰਮ ਖੁੱਸ ਗਿਆ, ਮਜ਼ਦੂਰ ਕੀ ਕੰਮ ਕਰਨਗੇ? ਜਦੋਂ ਪਿੰਡਾਂ 'ਚ ਕੰਮ ਹੀ ਨਹੀਂ ਤੇ ਇਹਨਾਂ ਨੂੰ ਕੰਮ ਫਿਰ ਕਿਸ ਤਰ੍ਹਾਂ ਦਿੱਤਾ ਜਾਏਗਾ? ਇਹ ਮਜ਼ਦੂਰਾਂ ਦੇ ਢਿੱਡ ਤੇ ਲੱਤ ਮਾਰਨ ਵਾਲਾ ਕੰਮ ਕੀਤਾ ਭਗਵੰਤ ਮਾਨ ਸਰਕਾਰ ਨੇ ਔਰ ਇਹਨਾਂ ਦੇ ਬੱਚਿਆਂ ਦੇ ਮੂੰਹ 'ਚੋਂ ਰੋਟੀ ਖੋਹੀ ਹੈ। ਅਸੀਂ ਇਹਦੇ ਵੀ ਖਿਲਾਫ ਹਾਂ ਕਿ ਇਹ ਕੰਮ ਜਿਹੜੇ ਆ ਜਿਸ ਤਰ੍ਹਾਂ ਪਹਿਲਾਂ ਮਨਰੇਗਾ ਵਰਕਰ ਕਰਦੇ ਆ ਉਹਨਾਂ ਤੋਂ ਹੀ ਕਰਾਏ ਜਾਣ ਔਰ ਦੋ ਸੌ ਦਿਨ ਦਾ ਜਿਹੜਾ ਕੰਮ ਦਿੱਤਾ ਜਾਵੇ ਔਰ ਇੱਕ ਹਜ਼ਾਰ ਰੁਪਈਆ ਜਿਹੜੀ ਦਿਹਾੜੀ ਹੈ ਉਹ ਦਿੱਤੀ ਜਾਵੇ। ਆ ਮੋਟੀਆਂ ਗੱਲਾਂ ਮੈਂ ਤੁਹਾਡੇ ਸਾਹਮਣੇ ਰੱਖੀਆਂ। ਇੱਕ ਲਾਸਟ ਮੈਂ ਕਹਿਣਾ ਚਾਹੁੰਦਾ, ਕਿਉਂਕਿ ਮਨਰੇਗਾ ਵਰਕਰ ਵੀ ਪਿੰਡਾਂ ਦੇ ਵਿੱਚ ਹੀ ਰਹਿੰਦੇ ਆ, ਪਿੰਡ ਸਾਡੇ ਬੁਰੀ ਤਰ੍ਹਾਂ ਪ੍ਰਭਾਵਿਤ ਨੇ ਹੜ੍ਹਾਂ ਦੇ ਨਾਲ, ਅੱਧਾ ਪੰਜਾਬ ਜਿਹੜਾ ਡੁੱਬਿਆ ਪਿਆ। ਸਾਡੀ ਅੱਜ ਇਹ ਵੀ ਅਸੀਂ ਜ਼ੋਰਦਾਰ ਤਰੀਕੇ ਨਾਲ ਮੰਗ ਉਠਾਈ ਹੈ ਕਿ ਪ੍ਰਤੀ ਪਰਿਵਾਰ ਹੜ੍ਹ ਪੀੜਤ ਜਿਹੜੇ ਪਿੰਡ ਹੈ, ਇੱਕ ਲੱਖ ਰੁਪਈਆ ਫੌਰੀ ਤੌਰ ਤੇ ਉਹਨਾਂ ਨੂੰ ਸਹਾਇਤਾ ਰਾਸ਼ੀ ਦਿੱਤੀ ਜਾਏ ਔਰ ਪੰਜਾਹ ਹਜ਼ਾਰ ਰੁਪਈਆ ਔਰ ਜਿਹੜੀ ਫਸਲ ਤਬਾਹ ਹੋ ਗਈ ਹੈ ਸਾਉਣੀ ਦੀ, ਝੋਨੇ ਦੀ, ਉਹ ਕਿਸਾਨਾਂ ਨੂੰ ਦਿੱਤਾ ਜਾਏ ਔਰ ਪਸ਼ੂ ਧਨ ਦਾ ਵੀ ਪੂਰਾ ਮੁਆਵਜ਼ਾ ਦਿੱਤਾ ਜਾਏ ਔਰ ਜਿਹੜੇ ਘਰ ਡਿੱਗ ਪਏ ਹੈ ਉਹਨਾਂ ਦਾ ਵੀ ਪੂਰਾ ਮੁਆਵਜ਼ਾ ਔਰ ਤੀਹ ਹਜ਼ਾਰ ਰੁਪਈਆ ਪ੍ਰਤੀ ਮਜ਼ਦੂਰ ਪਰਿਵਾਰ ਉਹਦੀ ਜਿਹੜੀ ਮਾਲੀ ਸਹਾਇਤਾ ਦਿੱਤੀ ਜਾਏ। ਅਸੀਂ ਅੱਜ ਦੇ ਧਰਨੇ ਦੇ ਵਿੱਚ ਇਹ ਮੰਗਾਂ ਵੀ ਜਿਹੜੀਆਂ ਉਹ ਸਰਕਾਰ ਕੋਲੇ ਪਹੁੰਚਾਈਆਂ ਤੇ ਉਠਾਈਆਂ।